अंकल जी, क्या नाम है आपका?
मेरा नाम कैलाश कुमार हैगा।
ये जो हादसा हुआ है, क्या कारण है इसका?
ये मो- म- स्कूटी से ਜਾਂਦਾ ਸੀ, ये पीछे बस वाला ने उसको मार दिया।
ਨਹੀਂ, ਕਿੱਥੋਂ ਕਿੱਥੇ ਆ ਰਹੇ ਸੀਗੇ ਤੇ ਜਾ ਰਹੇ ਸੀ ਆਪਾਂ?
ये, ये अपने जा थोड़ा बैंक जा रहा ਸੀ ਮੁੰਡੇ काम से, उसको बाहर भेजना ਸੀ, लोन लोन के बारे में ऐसी करना ਸੀ, इसीलिए अगर मैं काम से ही आया भाजी, इसीलिए करके।
ਕਿੱਥੇ ਦੇ ਰਹਿਣ ਵਾਲੇ ਆ ਤੁਸੀਂ?
ਅਸੀਂ ਖੇਰਾ ਕਲੋਨੀ ਰਹਿੰਦੇ ਹਾਂ, ਕੋ ਨੀਅਰ ਕੋਟਰਾਨੀ।
ਨਹੀਂ, ਇਹ ਜਿਹੜਾ ਹਾਦਸਾ ਹੋਇਆ, ਬੱਸ ਵਾਲੇ ਨੇ ਪਿੱਛੋਂ ਲਿਆ ਕੇ ਮਾਰੀ ਕਿ ਕ੍ਰਾਸ ਕਰਨ ਵੇਲੇ ਮਾਰੀ ਆ?
नहीं, ਪੀ- ਪਿੱਛੋਂ ਮਾਰੀ बस जी।
ਕਿਹੜੀ ਬੱਸ ਸੀਗੀ?
अब ये पंजाब ने पंजाब का बस हैगा जी। मैं तो भाजी फटाफट चलाया, मैं उतना ध्यान भी नहीं, स्कूटरी भी ਉੱਥੇ ही एक सारा चूर उचाड़ ਹੋਇਆ है।
ਜਿਹੜੇ ਜ਼ਖਮੀ ਹਾਲਤ ਚ ਪਏ ਆ, ਕੀ ਲੱਗਦੇ ਆ ਤੁਹਾਡੇ?
ये मेरा बेटा है जी भाजी, ये तो मेरा, मेरा
ਕੀ ਕੀ ਨਾਮ ਆ ਇਹਨਾਂ ਦਾ?
अभिनव है जी, अभिनव है मेरा बेटा है जी, बाईस साल है जी।
ਕਿੰਨੀ ਉਮਰ ਹੈ ਇਹਨਾਂ ਦੀ? ਤੇ ਜਿਹੜੀ ਇਸ
ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ ਸਰ।
ਕਿਹੜੀ ਬੱਸ ਤੇ ਲੱਗੇ ਆ?
ਮੈਂ ਪੰਜਾਬ ਰੋਡਵੇਜ਼ ਸੀ ਸਰ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਜਲੰਧਰੋਂ ਆ ਰਿਹਾ ਸਰ।
ਜਿਹੜਾ ਇਹ ਘਟਨਾ ਵਾਪਰੀ ਆ, ਕੀ ਲੱਗਦਾ ਤੁਸੀਂ ਮੌਕੇ ਬੱਸ 'ਚ ਸੀ?
ਹਾਂਜੀ ਸਰ। ਸਰ, ਮੈਂ ਅੱਗੇ ਬੈਠਾ ਸੀ ਡਰਾਈਵਰ ਦੇ ਕੋਲੇ ਜੀ ਬਿਲਕੁਲ। ਉਹ ਜੋ ਪਰਲੀ ਸਾਈਡ ਆਪਣਾ ਆਪਣਾ ਫੁੱਟਪਾਥ ਨਹੀਂਗਾ ਜੀ, ਉਹਦਾ ਬੰਦ ਕੀਤਾ ਹੋਇਆ ਸੀ ਪਹਿਲਾਂ, ਉਹ ਖੁੱਲ੍ਹਿਆ ਹੋਇਆ ਜੀ। ਉਹ ਇੱਕੋ ਲੱਖ ਤੋਂ ਉੱਧਰੋਂ ਆਇਆ ਜੀ ਤੇ ਗੱਡੀ ਦੇ ਅਚਾਨਕ ਮੂਹਰੇ ਇੱਕੋ ਲੱਖ ਤੇ ਉਹਨੇ ਮੂਹਰੇ ਆ ਕੇ ਬ੍ਰੇਕ ਮਾਰੀ ਗੱਡੀ ਦੇ ਜੀ। ਅਸੀਂ ਗੱਡੀ ਬਹੁਤ ਬ੍ਰੇਕ ਮਾਰੀ ਗੱਡੀ ਦੇ ਜੀ, ਬਹੁਤ ਹੌਲੀ ਕੀਤੀ ਗੱਡੀ, ਪਰ ਰੁਕੀ ਨਹੀਂ ਗੱਡੀ ਜੀ। ਬਹੁਤ ਤੇਜ਼ ਸੀ ਗੱਡੀ ਸਕੂਟਰੀ ਉਹਦੀ ਜੀ ਨਾਲੇ।
ਕੀ ਕੀ ਨਾਮ ਤੁਹਾਡਾ ਡਰਾਈਵਰ ਜਿਹੜਾ ਉਹ ਕਿੱਥੇ ਗਿਆ?
ਉਹ ਨਾਲ ਗਏ ਹੋਣੇ ਪੇ ਸਾਈਡ ਦੇ।
ਉਹ ਤੇ ਲੈ ਕੇ ਗਏ ਮੁੰਡੇ ਨਾਲ ਲੈ ਗਏ?
ਹਾਂਜੀ ਹਾਂਜੀ, ਉਹ ਨਾਲ ਚੱਕ ਕੇ ਲੈ ਗਏ ਹੁਣ ਉਹਨੂੰ ਜੀ।
ਕਿਹੜੀ ਜਗ੍ਹਾ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ ਜੀ।
ਕੀ ਨਾਮ ਡਰਾਈਵਰ ਦਾ?
ਚਰਨਜੀਤ ਸਿੰਘ ਆ ਜੀ।
ਹਾਂਜੀ ਅਮਰ ਜੀ, ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਈਓ।
ਇਹ ਸਾਨੂੰ ਸੂਚਨਾ ਮਿਲੀ ਸੀ ਤੇ ਸ਼ੁਭ ਹੁਸ਼ਿਆਰਪੁਰ ਚੌਂਕ ਦੇ ਵਿੱਚ ਤੇ ਸ- ਇੱਕ ਐਕਸੀਡੈਂਟ ਹੋਇਆ ਤੇ ਜਦੋਂ ਆਣ ਕੇ ਦੇਖਿਆ ਤੇ ਬੱਸ ਦੇ ਥੱਲੇ ਟਰੈਕਟਰ ਸਕੂਟਰੀ ਸੀ ਤੇ ਬੰਦਾ ਸਾਈਡ ਤੇ ਪਿਆ ਸੀਗਾ ਜ਼ਖਮੀ ਹਾਲਤ 'ਚ, ਤੇ ਸ- ਲੋਕਾਂ ਦੇ ਸਹਿਯੋਗ ਦੇ ਨਾਲ ਤੇ ਉਹਨੂੰ ਇਹ ਹਸਪੀਟਲ ਪਹੁੰਚਾ ਦਿੱਤਾ ਜੀ ਤੇ ਹਸਪੀਟਲ ਭੇਜਤਾ, ਸਰਕਾਰੀ ਹਸਪੀਟਲ।
ਤੇ ਟ੍ਰੈਫਿਕ ਚਾਲੂ ਹੋ ਗਈ ਆ ਜੀ?
ਟ੍ਰੈਫਿਕ ਬੱਸ ਸਾਈਡ ਤੇ ਕਰਾਤੀ ਹੈ ਸਰ, ਟ੍ਰੈਫਿਕ ਚਾਲੂ ਹੈ ਚੱਲਦੀ ਗੱਲ ਤੇ।
ਰੋਂਗ ਕੱਟ ਜਿਹੜੀ ਸੜਕ।
ਡਾਕਟਰ ਸਾਹਿਬ, ਜਿਹੜਾ ਇੱਕ ਪੇਸ਼ੈਂਟ ਆਇਆ ਸੀਗਾ, ਕੀ ਮਾਮਲਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਪਾਸ ਇੱਕ ਪੇਸ਼ੈਂਟ ਆਇਆ ਸੀ, ਅਭਿਨਵ ਕੁਮਾਰ ਸਨ of Kailash Kumar. Patient Kot Rani ਦਾ ਰਹਿਣ ਵਾਲਾ ਹੈ। ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਸ਼ੂਗਰ ਮਿਲ ਦੇ ਕੋਲ, ਤਾਂ ਪੇਸ਼ੈਂਟ ਦੀ ਹਾਲਤ ਥੋੜ੍ਹੀ ਗੰਭੀਰ ਹੈਗੀ ਹੈ। ਉਹਨੂੰ ਅਸੀਂ ਅੱਗੇ ਜਲੰਧਰ ਰੈਫਰ ਕੀਤਾ ਹੈ। ਉਹਨੂੰ ਹੈਡ ਇੰਜਰੀ ਹੈਗੀ ਪੇਸ਼ੈਂਟ।
ਮੈਡਮ, ਕੀ ਨਾਮ ਕੀ ਇਹਨਾਂ ਦੇ?
ਨਾਮ ਹੈਗਾ ਜੀ ਅਭਿਨਵ ਕੁਮਾਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਕੋਟ ਰਾਣੀ ਦਾ ਰਹਿਣ ਵਾਲਾ ਹੈ।
ਕਿੰਨੀਆਂ ਕੁ ਸੱਟਾਂ ਮੈਡਮ ਹੈਗੀਆਂ ਇਹਨਾਂ ਦੇ?
ਸੱਟਾਂ ਕਾਫੀ ਹੈਗੀ, ਹੈਡ ਇੰਜਰੀ ਕਾਫੀ ਜ਼ਿਆਦਾ ਸੀ ਮਰੀਜ਼ ਨੂੰ ਨਾ।
ਤੇ ਇਹਨਾਂ ਨੂੰ ਕਿੱਥੇ ਰੈਫਰ ਕੀਤਾ ਜੀ?
ਜਲੰਧਰ ਰੈਫਰ ਕੀਤਾ ਸੀ ਸਿਵਲ 'ਚ।
ਤੇ ਪੁਲਿਸ ਭੇਜਤੀ ਮੈਡਮ ਰਿਪੋਰਟ?
ਹਾਂਜੀ, ਪੀ ਆਈ ਅਸੀਂ ਭੇਜਤੀ ਹੋਈ ਹੈ।
ਠੀਕ ਹੈ।